ਆਂਢੀਆਂ ਗੁਆਂਢੀਆਂ ਦੇ ਪਿੱਛੇ ਲੱਗ ਕੇ ਆਪਣਾ ਘਰ ਖਰਾਬ ਨਾ ਕਰੋ। ਮੇਰਾ ਹੋਇਆ ਹੈ, ਤੁਸੀਂ ਨਾ ਕਰੋ। ਸਾਡਾ ਘਰ ਖਰਾਬ ਕਰਨ ਵਾਲੇ ਸਾਡੇ ਗੁਆਂਢੀ ਆ, ਤੁਸੀਂ ਨਾ ਆਪਣਾ ਘਰ ਖਰਾਬ ਕਰਿਓ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਦਿਨ ਹੋ ਗਿਆ ਅੱਜ ਬੁੱਧਵਾਰ ਦਾ ਤੇ ਆਪਾਂ ਜੀ ਨਹਾ ਕੇ ਤੇ ਆਪਾਂ ਬੈਠੇ ਸੀਗੇ। ਅਜੇ ਟਾਈਮ ਹੋਇਆ ਹੈ ਜੀ 9:15 ਵਜੇ। ਤੇ ਆਪਾਂ ਜੀ ਚੜ੍ਹਦੀ ਕਲਾ ਦੇ ਵਿੱਚ ਬਿਲਕੁਲ ਹੈਪੀ ਐਂਡ ਹੈਪੀ। ਤੇ ਹੋਰ ਜੀ, ਆਪਾਂ ਕੱਢਦੇ ਪਏ ਸੀਗੇ ਫਲੀਆਂ, ਆਪਾਂ ਕੱਢਦੇ ਪਏ ਸੀਗੇ ਫਲੀਆਂ। ਤੇ ਅਜੇ ਥੋੜ੍ਹੀਆਂ ਜਿਹੀਆਂ ਆਪਣੀਆਂ ਰਹਿ ਗਈਆਂ ਨੇ, ਵਿੱਚ ਅਸੀਂ ਮਿਰਚਾਂ, ਹੁਣੇ ਆਪਾਂ ਸਬਜ਼ੀ ਲੈ ਕੇ ਹਟੇ ਸੀਗੇ ਤੇ ਆਪਾਂ ਕਿਹਾ ਕਿ ਕਿਉਂ ਨਾ ਹਨਾ ਆਪਾਂ ਕੱਢ ਕੁੱਟ ਕੇ ਰੱਖ ਲਈਏ। ਆਏ ਗੰਦਾ। ਆਪਾਂ ਜੀ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਸੀ। ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਿਰਾਏ ਦੇ ਮਕਾਨ 'ਚ ਰਹਿੰਦੇ ਹਾਂ, ਹਨਾ। ਵਾਕਈ ਗੱਲ ਸਹੀ ਆ ਕਿ ਜਿੰਨਾ ਮਰਜ਼ੀ ਕਿਸੇ ਦਾ ਕਰ ਲਓ, ਜਿੰਨਾ ਮਰਜ਼ੀ ਕਰ ਲਓ, ਕਹਿੰਦੇ ਕਿ ਕਈ ਲੋਕ ਹੁੰਦੇ ਹੀ ਇਸ ਤਰ੍ਹਾਂ ਦੇ ਨੇ, ਹੈਨਾ। ਜੂਨੀ ਸਾਡੀ ਹੱਸੀ ਜਾ ਰਹੀ ਹੈ। ਤੇ ਅੱਜ ਜੂਨੀ ਨੂੰ ਛੁੱਟੀ ਸੀਗੀ ਸਕੂਲੋਂ, ਤੇ ਤਾਂ ਕਰਕੇ, ਆਈ ਲਵ you. ਤੇ ਅੱਜ ਜੂਨੀ ਨੂੰ ਛੁੱਟੀ ਸੀਗੀ ਤੇ ਤਾਂ ਕਰਕੇ ਜੀ ਫਿਰ ਆਪਾਂ ਇਹਨੂੰ ਵੀ ਜਲਦੀ ਜਲਦੀ ਨਵਾ ਦਿੱਤਾ, ਕੱਪੜੇ ਵਗੈਰਾ ਆਪਾਂ ਲਏ ਨੇ ਧੋ, ਤੇ ਹੁਣ ਬਸ ਆਪਾਂ ਰੋਟੀ ਪਕਾ ਕੇ ਖਾਣੀ ਹੈ। ਤੇ ਬਾਕੀ ਸਾਰੇ ਆਪਣੇ ਜਿਹੜੇ ਕੰਮ ਧੰਦੇ ਉਹ ਹੋ ਗਏ ਨੇ, ਝਾੜੂ ਪੋਚਾ ਵੀ ਹੋ ਗਿਆ, ਸਾਰਾ ਕੰਮ ਆਪਣਾ ਜਿਹੜਾ ਉਹ ਹੋ ਗਿਆ। ਰੋਟੀ ਤੁਹਾਨੂੰ ਪਤਾ ਹੀ ਹੈ ਕਿ ਆਲਰੇਡੀ ਆਪਾਂ ਲੇਟ ਖਾਂਦੇ ਹੁੰਦੇ ਆ। ਤੇ ਲਓ ਜੀ ਹਨਾ, ਫਿਰ ਜੀ ਆਪਾਂ ਤੁਹਾਡੇ ਨਾਲ ਗੱਲ ਕਰਨੀ ਸੀਗੀ ਕਿ ਕਹਿੰਦੇ ਕਿ ਕੁਛ ਰਿਸ਼ਤੇ ਜਿਹੜੇ ਹੁੰਦੇ ਨਾ, ਹੁੰਦੇ ਹੀ ਕਿਰਾਏ ਦੇ ਮਕਾਨ ਵਰਗੇ। ਉਹਨਾਂ ਨੂੰ ਜਿੰਨਾ ਮਰਜ਼ੀ ਸਵਾਰ ਲਓ, ਜਿੰਨਾ ਮਰਜ਼ੀ ਸੰਵਰ ਲਓ, ਜਿੰਨੇ ਮਰਜ਼ੀ ਸੰਧਾਰੇ ਲੈ ਜਾਓ, ਜਿੰਨੇ ਮਰਜ਼ੀ ਕੱਪੜੇ ਦੇ ਦਿਓ, ਜਿੰਨਾ ਮਰਜ਼ੀ ਪੈਸਾ ਦੇ ਦਿਓ, ਉਹ ਜਿਹੜੇ ਰਿਸ਼ਤੇ ਆ ਨਾ, ਉਹ ਕਦੀ ਆਪਣੇ ਨਹੀਂ ਬਣ ਸਕਦੇ। ਆਪਾਂ ਜੀ ਦੇਖੋ, ਘਰ ਆ ਹਨਾ, ਆਪਾਂ ਉਸਨੂੰ ਕਿੰਨਾ ਸਵਾਰਦੇ ਹਾਂ, ਕਿੰਨਾ ਸੰਵਰਦੇ ਹਾਂ, ਹਨਾ। ਵੀ ਹਮੇਸ਼ਾ ਹਰ ਕੋਈ ਚੀਜ਼ ਆਪਾਂ ਕਹਿੰਦੇ ਕਿ ਜਿਹੜੀ ਚੀਜ਼ ਪਰਫੈਕਟ ਰਹੇ, ਉਸਨੂੰ ਹਰ ਤਰੀਕੇ ਨਾਲ ਆਪਾਂ ਪਰਫੈਕਟ ਬਣਾਉਂਦੇ ਹਾਂ। ਵੀ ਕਿਸੇ ਨਾ ਕਿਸੇ ਤਰੀਕੇ ਹਨਾ, ਕੋਈ ਵੀ ਚੀਜ਼ ਜਿਹੜੀ ਹੈਗੀ ਆ, ਉਹ ਕਦੀ ਵੀ ਉਹਨੂੰ ਆਊਟ ਨਾ ਹੋਵੇ, ਹਨਾ। ਕਈ ਵਾਰ ਕਹਿੰਦੇ ਕਿ ਆਪਣੀ ਚੀਜ਼ ਉਰੇ ਪਰੇ ਹੋ ਜਾਂਦੀ ਹੈ ਨਾ, ਤਾਂ ਆਪਾਂ ਥੋੜ੍ਹੇ ਜਿਹੇ ਅਪਸੈਟ ਹੋ ਜਾਂਦੇ ਕਿ ਯਾਰ ਸਾਡੀ ਆਹ ਚੀਜ਼ ਕਿੱਥੇ ਚਲੀ ਗਈ, ਹਨਾ। ਤੇ ਆਪਣੀ ਜਿਹੜੀ ਹੁੰਦੀ ਚੀਜ਼, ਜਿਹੜੀ ਆਪਾਂ ਆਪ ਬਣਾਈ, ਤੇ ਕਈ ਵਾਰ ਨਾ ਆਪਾਂ ਕੁਝ ਰਿਸ਼ਤੇ ਇਹੋ ਜਿਹੇ ਹੁੰਦੇ ਨੇ ਕਿ ਜਿਨ੍ਹਾਂ ਨੂੰ ਆਪਾਂ ਨੂੰ ਬਹੁਤ ਵਧੀਆ ਤਰੀਕੇ ਨਾਲ, ਵੀ ਸ਼ੁਰੂ ਤੋਂ ਆਪਾਂ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨਾਲ ਮਿਲਦੇ ਹਾਂ, ਵਰਤਦੇ ਹਾਂ। ਪਰ ਜਦੋਂ ਆਪਾਂ ਨੂੰ ਲੋੜ ਪੈਂਦੀ ਹੈ ਨਾ, ਹੈ ਨਾ, ਤੇ ਜਾਂ ਆਪਣਾ ਕੋਈ ਵੇਲਾ ਆਉਂਦਾ, ਔਖਾ ਵੇਲਾ ਆਉਂਦਾ ਜਾਂ ਸੌਖਾ ਵੇਲਾ ਆਉਂਦਾ, ਸਭ ਤੋਂ ਜ਼ਿਆਦਾ ਜ਼ਰੂਰਤ ਆਪਾਂ ਨੂੰ ਰਿਸ਼ਤਿਆਂ ਦੀ ਪੈਂਦੀ ਹੈ, ਹੈ ਨਾ। ਬਟ ਉੱਥੇ ਕੀ ਹੁੰਦਾ ਹੈ ਕਿ ਉਹ ਰਿਸ਼ਤੇ ਆਪਣੇ ਕਦੀ ਵੀ ਸਾਥ ਨਹੀਂ ਦਿੰਦੇ ਹੈਗੇ। ਤੁਸੀਂ ਜਿੰਨੇ ਮਰਜ਼ੀ, ਹੈ ਨਾ, ਤੁਸੀਂ ਜਿੰਨੇ ਮਰਜ਼ੀ ਚੰਗੇ ਆ, ਬਟ ਰਿਸ਼ਤੇ ਜਿਹੜੇ ਆ ਨਾ, ਉਹ ਤੁਹਾਡੇ ਪੈਸੇ ਨਾਲ ਜੁੜੇ ਆ, ਤੁਹਾਡੇ ਨਾਲ ਨਹੀਂ ਰਿਸ਼ਤੇ ਜੁੜੇ, ਤੁਹਾਡੇ ਪੈਸੇ ਨਾਲ ਜੁੜੇ। ਤੇ ਜਾਂ ਲਾ ਲਓ ਜੇ ਤੁਸੀਂ ਤਰੱਕੀ ਕਰਦੇ ਆ, ਤੁਸੀਂ ਲਾ ਲਓ ਕੋਈ ਕੰਮ ਖੋਲ੍ਹਿਆ, ਹੈ ਨਾ, ਜਾਂ ਤੁਸੀਂ ਕੋਈ ਜੋਬ ਕਰਦੇ ਆ, ਤੁਹਾਡਾ ਘਰ ਬੜਾ ਸੋਹਣਾ ਆ, ਬਹੁਤ ਸੋਹਣਾ ਪਾਇਆ ਹੋਇਆ, ਹੈ ਨਾ, ਤੁਹਾਡੇ ਤੋਂ ਪਹਿਲਾਂ ਕਿਸੇ ਨੇ ਆਪਣਾ ਘਰ ਬਹੁਤ ਸੋਹਣਾ ਪਾਇਆ ਹੋਇਆ, ਇੰਨਾ ਕਿ ਉਹਦੀ ਔਲਾਦ ਨਹੀਂ ਚੰਗੀ ਨਿਕਲਦੀ ਹੈ। ਤੁਹਾਡੀ ਔਲਾਦ ਬਹੁਤ ਜ਼ਿਆਦਾ ਚੰਗੀ ਨਿਕਲ ਆਉਂਦੀ ਆ। ਤੁਹਾਡਾ ਵੀ ਮੀਨਿੰਗ ਥੋੜ੍ਹਾ ਜਿਹਾ ਇੰਨਾ ਕੁ ਘਰ ਹੁੰਦਾ, ਉਸ ਤੋਂ ਇੰਨਾ ਬਣ ਜਾਂਦਾ, ਉਸ ਤੋਂ ਇੰਨਾ ਬਣ ਜਾਂਦਾ। ਫਿਰ ਨਾ ਪਤਾ ਕੀ ਕਰਦੇ, ਆਂਢੀ ਗੁਆਂਢੀ ਤੁਹਾਡੇ ਤੋਂ ਸੜਨ ਲੱਗ ਪੈਂਦੇ ਆ, ਮੱਚਣ ਲੱਗ ਪੈਂਦੇ ਆ। ਇਹੀ ਹਾਲ ਆ ਅੱਜ ਕੱਲ੍ਹ ਦੁਨੀਆ ਦਾ। ਤੇ ਜਿੰਨਾ ਮਰਜ਼ੀ ਰਿਸ਼ਤੇ ਨੂੰ ਆਪਣਾ ਬਣਾ ਲਓ, ਉਹ ਕਦੀ ਤੁਹਾਡੇ ਆਪਣੇ ਨਹੀਂ ਬਣ ਸਕਦੇ, ਕਦੀ ਨਹੀਂ ਬਣ ਸਕਦੇ ਹੈਗੇ। ਭਾਵੇਂ ਤੁਸੀਂ ਜਿੰਨਾ ਮਰਜ਼ੀ, ਜਿੰਨਾ ਮਰਜ਼ੀ, ਹੈ ਨਾ, ਉਹਨਾਂ ਨੂੰ ਦਿਲੋਂ ਚਾਹੋ, ਦਿਲੋਂ ਕਰੋ, ਹੈ ਨਾ, ਤੁਸੀਂ ਕਰ ਸਕਦੇ ਆ ਦਿਲੋਂ, ਉਹ ਬੰਦਾ ਅਗਲੋਂ ਦਿਲੋਂ ਨਹੀਂ ਤੁਹਾਡਾ ਕਰਦਾ ਪਿਆ, ਠੀਕ ਆ? ਕਦੇ ਵੀ ਉਹ ਬੰਦਾ ਤੁਹਾਡਾ ਦਿਲੋਂ ਨਹੀਂ ਕਰੂਗਾ, ਕਿਉਂਕਿ ਉਹਦੇ 'ਚ ਇੰਨੀ ਕੰਪੈਸਿਟੀ ਨਹੀਂ ਹੈਗੀ। ਉਹ ਤੁਹਾਨੂੰ ਦੇਖ ਕੇ ਜਰਦਾ ਨਹੀਂ ਪਿਆ, ਬਸ ਉਤਲੇ ਮਨੋਂ ਜ਼ਰੂਰ ਖੁਸ਼ ਹੋਊਗਾ, ਹੈ ਨਾ, ਹਾਂਜੀ ਹਾਂ, ਠੀਕ ਹੋ, ਕਿੱਦਾਂ ਕਿੱਦਾਂ, ਹੈ ਨਾ। ਜਿਹੜੀ ਗੱਲ ਉਹ ਤੁਹਾਨੂੰ ਕਹਿੰਦਾ, ਹੈ ਨਾ, ਤੁਸੀਂ ਤਾਂ ਕਰ ਲੈਂਦੇ ਆ, ਬਟ ਤੁਸੀਂ ਉਹ ਬੰਦੇ ਨੂੰ ਕਹਿ ਕੇ ਦੇਖਿਓ ਵੀ ਤੂੰ ਆਹ ਕੰਮ ਕਰ, ਉਹ ਕਰੂਗਾ ਤੁਹਾਡੇ ਆਖੇ? ਕਦੀ ਨਹੀਂ ਹੋਊਗਾ। ਤੇ ਜਿਹੜੇ ਖਾਸ ਕਰਕੇ ਆਪਣੇ ਆਂਢੀ ਗੁਆਂਢੀ ਹੁੰਦੇ ਆ ਨਾ, ਗੁਆਂਢੀ ਜਿਹੜੇ ਹੁੰਦੇ ਆ, ਖਾਸ ਕਰਕੇ ਉਹ ਆਪਣਿਆਂ ਨੂੰ ਆਪਸ ਦੇ ਵਿੱਚ ਹੀ ਲੜਾਉਂਦੇ ਆ। ਤੇ ਤੁਹਾਨੂੰ ਪਤਾ ਹੀ ਹੈ ਮੇਰੀ ਕਹਾਣੀ ਸਾਰਿਆਂ ਨੂੰ। ਮੇਰੀ ਆਦਤ ਆ ਸ਼ੁਰੂ ਤੋਂ, ਮੈਂ ਕਦੀ ਕਿਸੇ ਦੇ ਪਿੱਛੇ ਨਹੀਂ ਲੱਗਦੀ, ਕਦੀ ਨਹੀਂ ਕਿਸੇ ਦੇ ਪਿੱਛੇ ਲੱਗਦੀ। ਮੇਰੀ ਆਦਤ ਨਹੀਂ, ਸ਼ਾਇਦ ਮੈਂ ਤਾਂ ਹੀ ਇੰਨੀ ਜ਼ਿਆਦਾ ਬੁਰੀ ਹਾਂ। ਮੇਰੀ ਨਾ ਇਹੀ ਹੈਬਿਟ ਆ ਕਿ ਮੈਂ ਕਦੀ ਕਿਸੇ ਦੇ ਪਿੱਛੇ ਨਹੀਂ ਲੱਗਦੀ। ਕੋਈ ਮੈਨੂੰ ਕਹਿੰਦਾ ਨਾ ਕਿ ਤੂੰ ਆਹ ਕੰਮ ਸਾਡੇ ਪਿੱਛੇ ਲੱਗ ਕੇ ਕਰ, ਕਿ ਸਾਡੀ ਚਾਕਰੀ ਕਰ, ਮੈਂ ਨਹੀਂ ਕਰ ਸਕਦੀ ਕਿਸੇ ਦੀ ਚਾਕਰੀ, ਨਾ ਮੇਰੇ ਕੋਲ ਹੁੰਦੀ ਹੋਈ ਹੈ ਕਿਸੇ ਦੀ ਚਾਕਰੀ। ਤੇ ਇਸ ਤਰ੍ਹਾਂ ਤੁਹਾਨੂੰ ਦੱਸਦੀ ਹਾਂ, ਕੱਲ੍ਹ ਦੀ ਗੱਲ ਦੱਸਦੀ ਹਾਂ।
ਵੀ ਇੱਥੇ ਨਾ ਸਾਡੇ ਵੀ ਆਂਢੀ ਗੁਆਂਢੀ ਲਾ ਲਓ, ਸਾਡੇ ਗੁਆਂਢੀ ਨੇ, ਸਾਡੇ ਨੇਬਰਸ, ਇੱਕ ਮੇਰੇ ਆਂਟੀ ਨੇ, ਤੇ ਮੈਂ ਹਮੇਸ਼ਾ ਇਹ ਜਿਹੜੇ ਘਰ ਆ, ਜਿਨ੍ਹਾਂ ਦਾ ਘਰ ਹੈ ਨਾ, ਉਹਨਾਂ ਦੇ ਤਾਈ ਜੀ ਨੇ, ਮੈਂ ਉਹਨਾਂ ਨਾਲ ਜਾਂਦੀ ਹਾਂ, ਆਉਂਦੀ ਹਾਂ। ਤੇ ਸਾਡੇ ਜਿਹੜੇ ਆਂਢੀ ਗੁਆਂਢੀ ਆ ਨਾ, ਉਹਨਾਂ ਨੂੰ ਇੰਨਾ ਮਚੇਵਾਂ ਹੈ ਨਾ, ਜਿਹੜੇ ਇਹਨਾਂ ਦੇ ਆਪਸ 'ਚ ਆਂਢੀ ਗੁਆਂਢੀ, ਇੰਨਾ ਮਚੇਵਾਂ ਆ ਕਿ ਹਾਂ ਜਾਂ ਇਹਨਾਂ ਦੇ ਘਰੇ ਕਿਉਂ ਸਾਫ਼ ਸਫਾਈ ਰਹਿੰਦੀ ਹੈ। ਲੋਕੀ ਇਸੇ ਗੱਲ ਤੋਂ ਮੱਚੀ ਜਾਂਦੇ, ਸਾਫ਼ ਸਫਾਈ ਲੈ ਦੱਸ, ਇਹ ਵੀ ਗੱਲਾਂ ਤੋਂ ਕੋਈ ਸਾੜਾ ਕਰਨਾ ਹੁੰਦਾ ਹੈ? ਦੇਖੋ, ਮੈਂ ਜਿੰਨਾ ਮਰਜ਼ੀ ਕਿਰਾਇਆ ਦਿੰਦੀ ਹਾਂ, ਹੈ ਨਾ, ਉਹਦੇ ਤਾਈਂ ਉਹਨਾਂ ਘਰ ਵਾਲਿਆਂ ਨੂੰ ਮਤਲਬ ਆ, ਹੈ ਨਾ। ਬਟ ਲੋਕ ਐਵੇਂ ਹੀ ਮੱਚੀ ਜਾਂਦੇ ਨੇ, ਸਮਝ ਨਹੀਂ ਲੱਗਦੀ ਕਿ ਕਿਉਂ ਮੱਚਦੇ ਨੇ, ਕਿਹੜੀ ਗੱਲੋਂ ਮੱਚਦੇ ਨੇ। ਯਾਰ, ਅਸੀਂ ਆਪਣਾ ਖਾਂਦੇ ਹਾਂ, ਆਪਣਾ ਪਹਿਨਦੇ ਹਾਂ, ਆਪਣੇ ਸਿਰ 'ਤੇ ਹੀ ਅਸੀਂ ਜਾਂਦੇ ਆਉਂਦੇ ਹਾਂ, ਆਪਣੇ ਸਿਰ 'ਤੇ ਅਸੀਂ ਖਰਚੇ ਚੱਕਦੇ ਹਾਂ। ਅਸੀਂ ਕਿਸੇ ਕੋਲੋਂ ਮੰਗ ਕੇ ਨਹੀਂ ਖਾਂਦੇ, ਮਿਹਨਤ ਕਰਦੇ ਹਾਂ। ਮੇਰੇ ਹਸਬੈਂਡ ਮਿਹਨਤ ਕਰਦੇ ਆ, ਸਾਨੂੰ ਦੋਨਾਂ ਮਾਵਾਂ ਧੀਆਂ ਨੂੰ ਵਧੀਆ ਉਹ ਕਰਦੇ ਨੇ, ਹੈ ਨਾ। ਤੇ ਵਧੀਆ ਪਰਵਰਿਸ਼, ਕਹਿੰਦੇ ਹੁੰਦੇ ਕਿ ਬੱਚੇ ਦੀ ਵਧੀਆ ਪਰਵਰਿਸ਼ ਵੀ ਜਿਹੜੀ ਹੁੰਦੀ ਹੈ ਨਾ, ਹੈ ਨਾ, ਜ਼ਰੂਰੀ ਨਹੀਂ ਆ ਕਿ ਉਹ ਸਿਹਤ ਪੱਖੋਂ ਚੰਗਾ ਹੀ ਹੋਵੇ। ਜਿਹੜੀ ਗੱਲ ਕਹਿੰਦੇ ਕਿ ਬੰਦੇ ਦਾ ਦਿਲ ਸਾਫ਼ ਹੋਣਾ ਚਾਹੀਦਾ ਹੈ। ਜੇ ਤੁਸੀਂ ਕਿਸੇ ਵੱਲ ਵੇਖ ਕੇ ਸਾੜਾ ਹੀ ਕਰੀ ਗਏ ਨਾ, ਕਦੀ ਜ਼ਿੰਦਗੀ 'ਚ ਕਦੀ ਵੀ ਤੁਸੀਂ ਅੱਗੇ ਨਹੀਂ ਵੱਧ ਸਕਦੇ, ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲਓ। ਕਿਉਂਕਿ ਬੰਦੇ 'ਤੇ ਦਿਨ ਮਾੜੇ ਵੀ ਆਉਂਦੇ ਆ ਤੇ ਬੰਦੇ 'ਤੇ ਦਿਨ ਚੰਗੇ ਵੀ ਆਉਂਦੇ ਆ। ਕਦੀ ਇਹ ਨਾ ਸੋਚੋ ਵੀ ਜਿਹੜੇ ਦਿਨ ਅੱਜ ਸਾਡੇ 'ਤੇ ਹੈ ਨਾ, ਤੇ ਕਦੀ ਅਸੀਂ ਗਰੀਬ ਨਹੀਂ ਹੋ ਸਕਦੇ। ਤੁਸੀਂ ਗਰੀਬ ਹੱਦੋਂ ਵੱਧ ਕੇ ਹੋਵੋਗੇ ਤੇ ਜਿੰਨਾ ਕਿਸੇ ਨੂੰ ਦੁਖੀ ਕਰੋਗੇ ਨਾ, ਉਸ ਤੋਂ ਵੱਧ ਕੇ ਦੁਖੀ ਤੁਸੀਂ ਹੋਵੋਗੇ ਤੇ ਉਸ ਤੋਂ ਵੱਧ ਕੇ ਤੁਸੀਂ ਦੁਖੀ ਹੋਵੋਗੇ। ਤੁਸੀਂ ਕਦੀ ਵੀ ਸੁੱਖ ਨਹੀਂ ਆਪਣੀ ਜ਼ਿੰਦਗੀ 'ਚ ਪਾ ਸਕਦੇ। ਜੇ ਤੁਸੀਂ ਕਹੋ ਨਾ ਵੀ ਅਸੀਂ ਸੁੱਖ ਹੋ ਜਾਊਗਾ, ਜੇ ਕਿਸੇ ਨੂੰ ਦੁਖੀ ਕਰੋਗੇ, ਕਦੀ ਖੁਸ਼ ਨਹੀਂ ਰਹਿ ਸਕਦੇ। ਕਿਸੇ ਨੂੰ ਖੁਸ਼ ਕਰੋਗੇ ਨਾ ਤੇ ਦੁੱਗਣੀ ਖੁਸ਼ੀ ਮਿਲੂਗੀ। ਕਹਿੰਦੇ ਨਰਕ ਵੀ ਇੱਥੇ ਹੀ ਹੈ ਤੇ ਸਵਰਗ ਵੀ ਇੱਥੇ ਹੀ ਹੈ। ਜੇ ਆਪਾਂ ਕਿਸੇ ਵੱਲ ਦੇਖ ਕੇ ਸਾੜਾ ਕਰਦੇ ਆ ਨਾ, ਹੈ ਨਾ, ਕਿਸੇ ਵੱਲ ਦੇਖ ਕੇ ਆਪਾਂ ਸਾੜਾ ਕਰਦੇ ਆ, ਹੈ ਨਾ, ਸਾੜਾ ਨਹੀਂ ਆਪਾਂ ਨੂੰ ਸਗੋਂ ਕਰਨਾ ਚਾਹੀਦਾ। ਕਿਸੇ ਦੇ ਨਾਲ ਆਪਾਂ ਨੂੰ ਹਿੰਮਤ ਜੁਟਾਉਣੀ ਚਾਹੀਦੀ ਆ ਵੀ ਭਾਈ, ਕੀ ਪਤਾ ਸਾਡਾ ਵੱਧ ਕੇ ਹੀ ਹੋਵੇ। ਕਿਸੇ ਦਾ ਚੰਗਾ ਕਰੋਗੇ, ਕਹਿੰਦੇ ਨਾ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਨਰਕ ਸਵਰਗ ਇੱਥੇ ਹੀ। ਇਹ ਨਾ ਸੋਚੋ ਕਿ ਸ਼ਾਇਦ ਨਰਕ ਜਿਹੜੇ ਨੇ ਉਹ ਵੀ ਉੱਤੇ ਨੇ ਤੇ ਸਵਰਗ ਜਿਹੜਾ ਉਹ ਵੀ ਉੱਤੇ ਆ। ਜੇ ਕਿਸੇ ਨਾਲ ਤੁਸੀਂ ਮਾੜਾ ਕਰਕੇ ਗੁਰਦੁਆਰਾ ਸਾਹਿਬ ਚਲੇ ਜਾਓਗੇ ਨਾ, ਪਾਪ ਨਹੀਂ ਧੋਤੇ ਜਾਣੇ। ਪਾਠ ਪੂਜਾ ਜਿੰਨਾ ਮਰਜ਼ੀ ਕਰ ਲਓ, ਪਰ ਇੱਕ ਗੱਲ ਯਾਦ ਜ਼ਰੂਰ ਰੱਖਿਓ, ਕਹਿੰਦੇ ਕਿ ਕਿਸੇ ਨਾਲ ਮਾੜਾ ਕੀਤਾ ਹੋਇਆ ਕਦਮ ਤੁਹਾਡੇ ਅੱਗੇ ਮੂਹਰੇ ਆਊਗਾ। ਕਿਸੇ ਲਈ ਪੱਟਿਆ ਹੋਇਆ ਟੋਆ, ਉਹਦੇ ਵਿੱਚ ਤੁਸੀਂ ਆਪ ਡਿੱਗਣਾ ਹੈ ਪਹਿਲਾਂ, ਕਿਸੇ ਨੇ ਬਾਅਦ ਵਿੱਚ। ਜਿਹਦੇ ਲਈ ਪੱਟਿਆ ਨਾ, ਉਹਨੇ ਨਹੀਂ ਡਿੱਗਣਾ, ਤੁਸੀਂ ਡਿੱਗਣਾ ਹੈ। ਇਸ ਕਰਕੇ ਕਦੀ ਵੀ ਕਿਸੇ ਬਾਰੇ ਮਾੜਾ ਸੋਚਣ ਤੋਂ ਪਹਿਲਾਂ ਨਾ ਇੱਕ ਵਾਰੀ ਜ਼ਿੰਦਗੀ 'ਚ ਜ਼ਰੂਰ ਸੋਚੋ, ਉਹਨੇ ਤੁਹਾਡੇ ਲਈ ਕਿਸੇ ਨਾ ਕਿਸੇ ਚੰਗੇ 'ਤੇ ਤੁਹਾਡਾ ਚੰਗਾ ਕੀਤਾ ਹੋਊਗਾ। ਇੱਕ ਗੱਲ ਮੈਂ ਹੋਰ ਕਹਾਂ, ਕਿਸੇ ਗਵਾਂਢੀ ਦੇ ਪਿੱਛੇ ਲੱਗ ਕੇ ਕਦੀ ਵੀ ਆਪਣਾ ਘਰ ਖਰਾਬ ਨਾ ਕਰੋ। ਮੇਰੀ ਜ਼ਿੰਦਗੀ ਦੇ ਵਿੱਚ ਇੱਦਾਂ ਹੀ ਹੋਇਆ। ਮੈਂ ਉਹਨਾਂ ਗੁਆਂਢੀਆਂ ਦੇ ਪਿੱਛੇ ਲੱਗਦੀ ਨਹੀਂ ਸੀ, ਪਰ ਮੇਰੀ ਫੈਮਿਲੀ ਗੁਆਂਢੀਆਂ ਦੇ ਪਿੱਛੇ ਲੱਗ ਕੇ ਅੱਜ ਕਿੱਥੇ ਆ, ਉਹ ਉਹੀ ਜਾਣਦੇ ਨੇ, ਤੇ ਮੈਂ ਕਿੱਥੇ ਆ। ਬਹੁਤ ਵਧੀਆ, ਬਹੁਤ ਵਧੀਆ, ਇੰਨਾ ਕੁ ਜ਼ਿਆਦਾ ਵਧੀਆ ਨਾ, ਬਹੁਤ ਜ਼ਿਆਦਾ। ਤੇ ਮੈਂ ਦੱਸਣਾ ਨਹੀਂ ਚਾਹੁੰਦੀ, ਹੈ ਨਾ, ਕਿਉਂਕਿ ਉਹ ਲੋਕ ਹੋਰ ਹੁੰਦੇ ਨੇ ਜਿਹੜੇ ਕਿ ਕਿਸੇ ਦੀ ਭੰਡਣੀ ਕਰਦੇ ਨੇ। ਮੈਂ ਕਿਸੇ ਦੀ ਭੰਡਣੀ ਨਹੀਂ ਕਰ ਸਕਦੀ, ਕਿਉਂਕਿ ਫਿਰ ਉਹਨਾਂ ਵਿੱਚ ਤੇ ਮੇਰੇ ਵਿੱਚ ਕੋਈ ਫਰਕ ਨਹੀਂ ਰਹਿ ਗਿਆ। ਉਹਨਾਂ ਨੂੰ ਤਾਂ ਸਾਲ 2 ਸਾਲ ਹੋ ਗਏ ਨੇ, ਉਹਨਾਂ ਦਾ ਕੰਮ ਜਾਰੀ ਆ, ਉਹਨਾਂ ਦਾ ਕੰਮ ਜਾਰੀ ਹੀ ਰਹਿਣਾ ਹੈ, ਕਿਉਂਕਿ ਉਹ ਸੱਚਾ ਪਾ ਕੇ ਆਪਣੇ ਆਪ ਨੂੰ ਸੱਚਾ ਕਹਿਲਾਉਂਦੇ ਨੇ, ਪਰ ਉਹ ਹੈਗੇ ਸੱਚੇ ਨਹੀਂ ਗੇ। ਠੀਕ ਆ। ਤੇ ਮੈਂ ਹਮੇਸ਼ਾ ਇਹੀ ਗੁਜ਼ਾਰਿਸ਼ ਕਰੂੰਗੀ, ਪਲੀਜ਼ ਸੁਧਰ ਜਾਓ ਭਾਈ। ਇਸੇ ਚੀਜ਼ ਦਾ ਨੈਕਸਟ ਪਾਰਟ ਵੀ ਜ਼ਰੂਰ ਆਊਗਾ, ਠੀਕ ਆ। ਆਪਾਂ ਹੋਰ ਤੁਹਾਡੇ ਨਾਲ ਗੱਲਾਂ ਜਿਹੜੀਆਂ ਹੈਗੀਆਂ ਨੇ ਸਾਂਝੀਆਂ ਕਰਾਂਗੇ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਤੇ ਤੁਹਾਨੂੰ ਜਿਹੜੀ ਮੇਰੀ ਵੀਡੀਓ ਅੱਜ ਦੀ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ, ਠੀਕ ਆ। ਸਬਸਕ੍ਰਾਈਬ ਤੇ ਫੋਲੋ ਇੱਕ ਹੀ ਹੁੰਦਾ ਆ, ਤੇ ਪਲੀਜ਼ ਜ਼ਰੂਰ ਕਰਿਓ, ਠੀਕ ਆ। ਸ਼ੇਅਰ ਵੀ ਜ਼ਰੂਰ ਕਰਿਆ ਕਰੋ ਆਪਣੀਆਂ ਵੀਡੀਓਜ਼ ਨੂੰ, ਠੀਕ ਆ। ਆਪਾਂ ਕੋਈ ਇਹੋ ਜਿਹਾ ਕੰਟੈਂਟ ਨਹੀਂ ਪਾਉਂਦੇ ਕਿ ਜਿਹੜਾ ਤੁਹਾਡੇ ਦੇਖਣ ਯੋਗ ਨਹੀਂ ਹੈ। ਆਪਾਂ ਫੈਮਿਲੀ ਦੇ ਰਿਲੇਟਡ ਹੀ ਹਰ ਕੋਈ ਕੰਟੈਂਟ ਪਾਉਂਦੇ ਹੁੰਦੇ ਹਾਂ, ਕਿਉਂਕਿ ਜੋ ਆਪਣੇ ਨਾਲ ਹੁੰਦਾ ਹੈ ਨਾ, ਹੈ ਨਾ, ਕਹਿੰਦੇ ਕਿ ਘਰ ਦੀਆਂ ਵੀਡੀਓਜ਼ ਜਿਹੜੀਆਂ ਹੈਗੀਆਂ ਨੇ, ਉਹ ਆਪਾਂ ਨੂੰ ਬਾਹਰ ਨਹੀਂ ਕੱਢਣੀਆਂ ਚਾਹੀਦੀਆਂ। ਪਰ ਉਹ ਘਰ ਦੇ ਉਦੋਂ ਕਿੱਥੇ ਨੇ ਜਦੋਂ ਉਹ ਆਪਣੇ ਖੁਦ ਆਪਣੇ ਮੂੰਹ ਦੇ ਨਾਲ ਆਪਣੇ ਨੂੰਹਾਂ ਦੀਆਂ, ਧੀਆਂ ਦੀਆਂ, ਹੈ ਨਾ, ਆਪਣੇ ਜਵਾਈਆਂ ਦੀਆਂ, ਆਪਣੇ ਮੁੰਡਿਆਂ ਦੀਆਂ ਗੱਲਾਂ ਕਰਦੇ ਨੇ। ਉਹ ਲੋਕ ਉਦੋਂ ਕਿੱਥੇ ਨੇ? ਆਪਣੀਆਂ ਦਰਾਣੀਆਂ ਦੀਆਂ, ਜਠਾਣੀਆਂ ਦੀਆਂ ਉਹ ਲੋਕ ਗੱਲਾਂ ਕਰਦੇ ਨੇ, ਉਦੋਂ ਉਹ ਲੋਕ ਕਿੱਥੇ ਨੇ? ਇਸ ਗੱਲ ਦਾ ਧਿਆਨ ਜ਼ਰੂਰ ਰੱਖਿਓ, ਠੀਕ ਹੈ ਨਾ। ਮੈਂ ਹਮੇਸ਼ਾ ਬੋਲੂੰਗੀ, ਸੱਚ ਬੋਲੂੰਗੀ, ਝੂਠ ਨਹੀਂ ਬੋਲੂੰਗੀ। ਭਾਵੇਂ ਕਿਸੇ ਨੂੰ ਗੁੱਸਾ ਲੱਗੇ, ਭਾਵੇਂ ਕਿਸੇ ਦੇ ਦਿਲ 'ਤੇ ਵੀਡੀਓ ਲੱਗੇ, ਭਾਵੇਂ ਜਿਸ ਤਰ੍ਹਾਂ ਮਰਜ਼ੀ ਲੱਗੇ, ਮੈਨੂੰ ਕੋਈ ਟੈਨਸ਼ਨ ਨਹੀਂ ਹੈ, ਠੀਕ ਹੈ।
ਚਲੋ ਜੀ, ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਨਾਲ। ਖਾਸ ਕਰਕੇ ਆਂਢੀਆਂ ਗੁਆਂਢੀਆਂ ਦੇ ਪਿੱਛੇ ਕਦੀ ਨਾ ਲੱਗੋ। ਆਂਢੀਆਂ ਗੁਆਂਢੀਆਂ ਦੇ ਪਿੱਛੇ ਲੱਗ ਕੇ ਆਪਣਾ ਘਰ ਖਰਾਬ ਨਾ ਕਰੋ। ਮੇਰਾ ਹੋਇਆ ਹੈ, ਤੁਸੀਂ ਨਾ ਕਰੋ। ਸਾਡਾ ਘਰ ਖਰਾਬ ਕਰਨ ਵਾਲੇ ਸਾਡੇ ਗੁਆਂਢੀ ਆ, ਤੁਸੀਂ ਨਾ ਆਪਣਾ ਘਰ ਖਰਾਬ ਕਰਿਓ, ਠੀਕ ਆ? ਕਿਸੇ ਦੇ ਪਿੱਛੇ ਲੱਗ ਕੇ ਪਹਿਲਾਂ ਆਪਣੇ ਬਾਰੇ ਤੇ ਜਿਹੜੇ ਇਨਸਾਨ ਬਾਰੇ ਉਹ ਤੁਹਾਨੂੰ ਕਹਿ ਰਿਹਾ ਨਾ, ਤੁਹਾਡੇ ਘਰ 'ਚ ਫੈਮਿਲੀ, ਤੁਸੀਂ ਫੈਮਿਲੀ ਹੀ ਰਹਿਣਾ, ਭਾਵੇਂ ਜਿੰਨਾ ਮਰਜ਼ੀ ਤੁਹਾਡਾ ਕੋਈ ਮਾੜਾ ਕਰ ਲੇ, ਪਰ ਫੈਮਿਲੀ ਜਿਹੜੀ ਹੈ ਨਾ, ਉਹ ਕਦੀ ਵੀ ਤੁਹਾਡਾ ਮਾੜਾ ਨਹੀਂ ਕਰੂਗੀ, ਮਾੜਾ ਨਹੀਂ ਸੋਚੂਗੀ, ਠੀਕ ਹੈ ਨਾ? ਹੋ ਸਕਦਾ ਹੈ ਕਿ ਤੁਹਾਡੀ ਫੈਮਿਲੀ 'ਚ ਇਹੋ ਜਿਹੇ ਮੈਂਬਰ ਵੀ ਹੋਣ ਕਿ ਜਿਹੜੇ ਤੁਹਾਨੂੰ ਦੇਖ ਕੇ ਨਹੀਂ ਜਰਦੇ, ਉਹ ਨਹੀਂ ਜਰਦੇ। ਮੇਰੇ ਨਾਲ ਮੇਰੇ ਫੈਮਿਲੀ 'ਚ ਮੈਂਬਰ, ਤਿੰਨ ਮੈਂਬਰ ਸੀ ਜਿਹੜੇ ਜਮਾਂ ਨਹੀਂ ਦੇਖ ਕੇ ਜਰਦੇ ਸੀ, ਕਿਉਂਕਿ ਮੇਰੀ ਇਹੋ ਜਿਹੀ ਆ, ਮੇਰੀ ਗੱਲਾਂ ਇਹੋ ਜਿਹੀਆਂ ਕਿ ਮੈਂ ਨਾ, ਮੇਰਾ ਦਿਲ ਇਹੋ ਜਿਹਾ ਕਿ ਮੇਰੀ ਹਰ ਇੱਕ ਨਾਲ ਬੌਂਡਿੰਗ ਹੋ ਜਾਂਦੀ, ਮੇਰਾ ਹਰ ਇੱਕ ਨਾਲ ਮੇਲ ਮਿਲਾਪ ਹੋ ਜਾਂਦਾ। ਕਿਉਂਕਿ ਮੇਰੇ ਮੱਥੇ 'ਤੇ ਨਾ ਕਦੀ ਕਿਸੇ ਨੂੰ ਦੇਖ ਕੇ ਨਾ ਵੱਟ ਨਹੀਂ ਪੈਂਦਾ ਹੈਗਾ। ਕੀ ਕਰਾਂ ਮੈਂ, ਇਹ ਮੇਰੀ ਸ਼ੁਰੂ ਤੋਂ ਆਦਤ ਆ। ਕਿਸੇ ਨੂੰ ਦੇਖ ਕੇ, ਹੈ ਨਾ, ਕੋਈ ਮੈਨੂੰ ਦੇਖ ਕੇ ਵੱਟ ਜ਼ਰੂਰ ਪਾ ਸਕਦਾ, ਪਰ ਮੈਂ ਕਿਸੇ ਨੂੰ ਦੇਖ ਕੇ ਵੱਟ ਨਹੀਂ ਆਪਣੇ ਮੱਥੇ 'ਤੇ ਪਾ, ਐਂ ਨਹੀਂ ਕਰ ਸਕਦੀ, ਮੈਂ ਐਂ ਕਰਕੇ ਨਹੀਂ ਕਰ ਸਕਦੀ। ਜਦੋਂ ਮੈਂ ਗੁੱਸੇ 'ਚ ਹੋਵਾਂ ਨਾ, ਉਦੋਂ ਮੈਂ ਜ਼ਰੂਰ ਉਹ ਬੰਦੇ ਨੂੰ ਮੈਂ ਟਣਕਾ ਕੇ ਰੱਖਦੀ ਹੁੰਦੀ ਹਾਂ। ਚਲੋ ਜੀ, ਬਾਏ, ਟਾਟਾ, thank you.